ਸੋ ਗੁਰੂ ਸਾਹਿਬ ਨੇ ਸਿੱਖ ਨੂੰ ਸੁਚੇਤ ਕੀਤਾ ਵੀ ਇਹ ਜਿਹੜਾ ਸਮਾਂ ਹੈ ਭਾਈ, ਇਹਦੇ ਵਿੱਚ ਇਹ ਗੁਜ਼ਰਦਾ ਜਾ ਰਿਹਾ, ਲੰਘਦਾ ਜਾ ਰਿਹਾ, ਇਹਦੇ ਪ੍ਰਤੀ ਤੂੰ ਜਾਗ ਕੇ ਇਹਨੂੰ ਸਫਲ ਕਰ ਲੈ। ਨਿਕਲ ਤਾਂ ਇਹਨੇ ਜਾਣਾ ਹੀ ਹੈ, ਭਾਵੇਂ ਆਪਾਂ ਸੁੱਤੇ ਰਹੀਏ, ਭਾਵੇਂ ਜਾਗ ਲਈਏ। ਮਨ ਸੁੱਤਾ ਹੋਇਆ, ਸਮੇਂ ਨੇ ਗੁਜ਼ਰ ਹੀ ਜਾਣਾ। ਜਿੰਨਾ ਟਾਈਮ ਮਿਲਿਆ, ਜਿੰਨੇ ਸਾਲ ਮਿਲੇ ਨੇ, ਦਿਨੋਂ ਦਿਨ ਉਮਰ ਘਟਦੀ ਜਾ ਰਹੀ ਹੈ, ਸਮਾਂ ਨਿਕਲਦਾ ਜਾ ਰਿਹਾ ਹੱਥਾਂ ਦੇ ਵਿੱਚੋਂ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਇਸ ਨਿਸ ਦਾ ਮਤਲਬ ਹੈ ਰਾਤ ਤੇ ਦਿਨ ਦਾ ਮਤਲਬ ਦਿਨ ਹੈ। ਇੱਕ ਇੱਕ ਦਿਨ ਕਰਕੇ ਇਹ ਉਮਰ ਤੇਰੀ ਘਟਦੀ ਜਾ ਰਹੀ ਹੈ, ਜੀਵਨ ਹੱਥਾਂ ਦੇ ਵਿੱਚੋਂ ਜਾ ਰਿਹਾ ਹੈ। ਤੇ ਜੇ ਸਰੀਰ ਦੇ ਰਹਿੰਦਿਆਂ ਹੋਇਆਂ ਵਾਹਿਗੁਰੂ ਦਾ ਸਿਮਰਨ ਨਾ ਕੀਤਾ, ਬੰਦਗੀ ਨਾ ਕੀਤੀ, ਤੇ ਅਖੀਰ ਨੂੰ ਪਛਤਾਉਣਾ ਪਏਗਾ, ਕਿਉਂਕਿ ਬਾਕੀ ਦੀਆਂ ਚੀਜ਼ਾਂ ਸਾਡੇ ਨਾਲ ਜਾਣ ਵਾਲੀਆਂ ਨਹੀਂ ਤੇ ਨਾ ਹੀ ਸਾਨੂੰ ਇੱਥੇ ਤ੍ਰਿਪਤੀ ਦੇਣ ਵਾਲੀਆਂ ਨੇ। ਦੋਵੇਂ ਚੀਜ਼ਾਂ ਨੂੰ ਸਮਝ ਕੇ ਚੱਲਣਾ ਚਾਹੀਦਾ ਕਿ ਨਾਮ ਨਾਲ ਵੀ ਜਾਂਦਾ ਹੈ ਤੇ ਇੱਥੇ ਵੀ ਆਨੰਦ ਸੁੱਖ ਉਹਦੇ ਵਿੱਚੋਂ ਹੀ ਮਿਲ ਸਕਦਾ ਹੈ। ਹੋਰ ਸੰਸਾਰ ਦੀਆਂ ਚੀਜ਼ਾਂ ਕੋਈ ਟਿਕਾ ਨਹੀਂ ਦਿੰਦੀਆਂ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਚੇਤਾ ਕਰ, ਚੇਤਨਾ ਹੈ ਤੋ ਚੇਤ ਲੈ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ ਵੀ ਐ ਮਨੁੱਖ, ਜੇ ਤੂੰ ਚੇਤਾ ਕਰਨਾ ਹੈ, ਜੇ ਤੂੰ ਯਾਦ ਕਰਨਾ ਵਾਹਿਗੁਰੂ ਨੂੰ, ਤੇ ਤੇਰੇ ਕੋਲ ਸਮਾਂ ਬਹੁਤ ਵਧੀਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਬੜੀ ਸੋਹਣੀ ਤੈਨੂੰ ਦੇਹ ਮਿਲ ਗਈ ਹੈ, ਬੜਾ ਸੋਹਣਾ ਸਰੀਰ ਮਿਲ ਗਿਆ ਹੈ, ਤੇ ਇਹਦੇ ਵਿੱਚ ਤੂੰ ਸੁਚੇਤ ਹੋ ਕੇ ਜਾਗ ਕੇ ਸਿਮਰਨ ਕਰ। ਨਾਲ ਨਾਲ ਸੰਸਾਰ ਦੇ ਕੰਮ ਕਰਦਾ ਚੱਲ ਤੇ ਨਾਲ ਨਾਲ ਦੋਵੇਂ ਟਾਈਮ ਦਾ ਨਿਤਨੇਮ। ਇਹ ਸਿੱਖੀ ਦਾ ਮੂਲ ਸਿਧਾਂਤ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਵਾਰੀ ਹੈ, ਬਹੁਤ ਸਮੇਂ ਬਾਅਦ ਆਈ ਹੈ। ਮਹਾਰਾਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਜਿਨ੍ਹਾਂ ਨੇ ਨਾਮ ਦਾ ਚਿੰਤਨ ਨਹੀਂ ਕੀਤਾ, ਨਾਮ ਨਹੀਂ ਜਪਿਆ, ਬੰਦਗੀ ਨਹੀਂ ਕੀਤੀ, ਉਹਨਾਂ ਦਾ ਤੇ ਆਉਣ ਦਾ ਫਾਇਦਾ ਹੀ ਕੀ ਹੋਇਆ? ਭਾਵ ਕੋਈ ਫਾਇਦਾ ਨਹੀਂ ਹੋਇਆ, ਕੋਈ ਲਾਭ ਨਹੀਂ ਹੋਇਆ, ਸਿਰਫ ਉਮਰ ਨੂੰ ਇੱਕ ਤਰ੍ਹਾਂ ਦੇ ਨਾਲ ਗਵਾ ਕੇ ਚਲੇ ਗਏ ਇੱਥੋਂ।